ਆਖਦੀ ਸਭੇ ਹਿੰਦੂਆਂ ਨੂੰ, ਸੱਚੇ ਰੱਬ ਦਾ ਬੈਠ ਜਿਓ ਨਾਮ ਫੜ ਕੇ। ਓ ਖੋਟੇ ਯੁੱਗ ਦੀ ਕਾਸ ਨੂੰ ਗੱਲ ਲੱਗੇ, ਓ ਕਲੂ ਕਾਲ ਦੇ ਜੁੱਤੀਆਂ ਮਾਰ। ਐਨਾ ਥਾਨੂੰ ਨਾ ਰਿਹਾ ਅਖਤਿਆਰ ਕੋਈ, ਪਰਾਈ ਚੀਜ਼ ਤੋਂ ਬੈਠ ਜੋ ਖੌਫ ਕਰਕੇ। ਆਸਾ ਰਾਮ ਨਾ ਜਾਮਦੀ ਪੇਸ਼ ਕੋਈ, ਕੌਣ ਬਚੂਗਾ ਭਾਵੀ ਕੇ ਨਾਲ ਅੜ ਕੇ। ਓ ਗਊ ਪੁਕਾਰੇ ਓ ਹਿੰਦੂਓ, ਰੱਖੋ ਦੀਨ ਮਾਨ। ਓ ਪਾਪੀ ਬਣਿਆ ਲੋਭ ਨੇ, ਪਰ ਪੰਛੀ ਦੇਖੋ ਸਮਾਨ। ਗਊ ਕਹਿ ਰਹੀ ਹੈ, ਕਿਆ ਕਿਹਾ? ਤਾਂ ਹਿੰਦੂ ਕਿਆ ਕਹਿਣ ਲੱਗੇ, ਭਾਈ ਸੁਣੋ ਵੀਰ ਜੀ, ਕਿਆ ਕਿਹਾ? ਫਿਰ ਉਹ ਕਿਆ ਕਹਿਣ ਲੱਗਾ ਭਾਈ, ਕਹਾ ਬੁੱਢੀ ਗਊ ਦੀ ਬੱਛੀ ਨੂੰ ਪਾਲ ਕਰਕੇ ਦੁੱਧ ਲੱਸੀ ਕੀ ਨਾ ਅੰਦਰ ਉਡਾਵਾਂਗੇ। ਬੱਚੇ ਇਸ ਦੇ ਹਲਾਂ ਮਾ ਜੋਤ ਕਰਕੇ ਸਾਰੀ ਉਮਰ ਕਮਾਈ ਨੂੰ, ਜੇ ਮਰ ਗਈ ਨੀਚਾਂ ਨੇ ਚੁੱਕ ਲੈਣੀ, ਫਿਰ ਮੁਫਤ ਮਾ ਬੈਠ ਪਛਤਾਵਾਂਗਾ ਮੈਂ। ਆਸਾ ਰਾਮ ਕਹਿੰਦਾ ਵੇਚਾਂ ਬੁੱਚੜਾਂ ਦੇ ਤਿੰਨ ਚਾਰ ਨੇ, ਘਾਟੇ ਨਾ ਪਾਵਾਂ। ਕਹਾ ਮੈਂ ਘਾਟਾ ਨਹੀਂ ਪਾਣਾ। ਓ ਵੀਰੋ, ਹਮੇਂ ਵੇਚ ਕੇ ਯਾਦ ਨਾ ਰੱਖੇਂ। ਇਹ ਗਊ ਕੇ ਜਾਏ ਨੇ ਹੁਣ ਤੱਕ ਖੇਤੀ ਕਰੀ ਹੈ, ਹਮੇਂ ਉਹਨਾਂ ਕੇ ਸਾਰੇ ਉਨ੍ਹੀਂ ਕੇ ਸਿਰ ਪਰ ਕਰੇ। ਠੀਕ ਹੈ ਜੀ, ਬੰਦੇ ਕੇ ਦੀਨ ਇਮਾਨ ਪੱਲਾ ਦਾ। ਜਦ ਬਹੁਤਾ ਜੇ ਨਾ ਅਨਬੋਲਦੇ ਧਨ ਨੂੰ, ਅਨਬੋਲਦੇ ਧਨ ਨੂੰ ਕੋਈ ਮੁਸੀਬਤ ਪੈ ਗਈ, ਜਿਹੜਾ ਉਸਕਾ ਮਾਲਕ ਥਾ, ਉਸਕਾ ਵੀ ਮਨ ਠੀਕ ਨਹੀਂ ਰਹਾ ਥਾ। ਪਰ ਤੈਨੂੰ ਕਿਆ ਦੱਸਾਂ ਢੋਲਕੀ ਵਾਲਾ, ਇਹ ਤਾਂ ਕਹਾ ਕੱਟਾ ਹੋ ਗਿਆ 5 ਮਹੀਨੇ ਕਾ, ਦੇ ਜੋ ਫਟਾਫਟ। ਗਿਆਨ ਤਾਂ ਉਸਕੇ ਵਿੱਚ ਵੀ ਹੈ ਨਹੀਂ। ਲੈ ਵੀਰੋ, ਇੱਕ ਗਊ ਮਾਤਾ ਕਿਸ ਤਰ੍ਹਾਂ ਹਿੰਦੂ ਔਰ ਮੁਸਲਮਾਨਾਂ ਨੂੰ ਪੁਕਾਰਨ ਲੱਗੀ ਹੈ ਹਮਾਰੀ ਕੋਲ। ਓ ਗਊ ਕੂਕਾਂ ਮਾਰੇ ਹਿੰਦੂ ਮੁਸਲਮਾਨਾਂ ਨੂੰ।
ਹਿੰਦੂ ਮੁਸਲਮਾਨਾਂ ਨੂੰ।
ਓ ਰੱਖ ਕੇ ਦਿਖਾਓ ਕੋਈ ਮੇਰੀ ਜਾਨਾਂ ਨੂੰ।
ਓ ਮੇਰੇ ਬੱਚਿਆਂ ਨੇ ਥਾਰੀ ਬੀਜੀ ਖੇਤੀਆਂ।
ਥਾਰੀ ਬੀਜੀ ਖੇਤੀਆਂ।
ਓ ਮੇਰੇ ਮਾਰਨੇ ਵੀ ਕਰ ਰਹੇ
ਖੇਤੀਆਂ।
ਓ ਰੱਖ ਕੇ ਦੇਖਾਈਆਂ ਥਾਰੀ ਦੋਏ ਜਾਤੀਆਂ।
ਥਾਰੀ ਦੋਏ ਜਾਤੀਆਂ।
ਓ ਮੇਰੇ ਬੱਚਿਆਂ ਦੇ ਕੰਨੀਂ ਪੈ ਗਈ
ਟਾਕੀਆਂ।
ਗਊ ਮਾਤਾ ਇਨਸਾਨ ਨੂੰ ਕਹਿ ਰਹੀ ਹੈ ਬਈ ਮੇਰੇ ਬੱਚਿਆਂ ਨੇ ਸਾਰੀ ਖੇਤੀਆਂ ਬੀਜੀਆਂ, ਮੇਰੇ ਬੱਚਿਆਂ ਦੇ ਕੰਨੀਂ ਟਾਕੀਆਂ ਪੈ ਗਈਆਂ। ਕੁਛ ਖੌਫ ਕਰੋ, ਕਿਆ ਕਹਿਣ ਲੱਗ ਰਹੀ ਬਾਈ। ਲੈ ਬਾਤ ਉੱਥੇ ਆ ਗਈ ਢੋਲਕੀ ਮਾਸਟਰ।
ਹਾਂਜੀ।
ਜਦ ਬੁੜੀ ਹੋ ਗਈ ਨਾ, ਵੀ ਚੱਲ ਗਊ ਤਾਂ ਬੁੜੀ ਹੋ ਗਈ।
ਸ਼ਾਬਾਸ਼।
ਅਰੇ ਉਹਨੂੰ ਕਸਾਈਆਂ ਕੇ ਨੂੰ ਸੁਨਾਹਾ ਕਰ ਰਹੇ ਸੀ ਵੀ ਕਸਾਈਆਂ ਕੇ ਦੇ ਦੇ। ਆਹਾ, ਫੇਰ ਗਊ ਮਾਤਾ ਕਹਿ ਰਹੀ ਹੈ, ਕਿਆ ਕਹਿ ਰਹੀ ਹੈ ਬਾਈ? ਆ ਗਿਆ ਬੁਢੇਪਾ, ਮੈਨੂੰ ਦਿੰਦੇ ਦੁੱਖ ਨੀ।
ਮੈਨੂੰ ਦਿੰਦੇ ਦੁੱਖ ਨੀ।
ਓ ਬੁੱਚੜਾਂ ਨੂੰ ਵੇਚ ਕੇ ਓਏ ਕਿਹੜਾ ਪਾਊ
ਸੁੱਖ ਨੀ।
ਓ ਦਾਣਾ ਨਾ ਖਿਲਾਇਓ, ਮੈਨੂੰ ਦਿਓ ਕੱਖ ਨਾ।
ਮੈਨੂੰ ਦਿਓ ਕੱਖ ਨਾ।
ਓ ਮੰਡੀ ਉੱਤੇ ਕਿਹੜਾ ਵੱਟੇ ਜਾਣੇ
ਲੱਖ ਨਾ।
ਕਹਾ ਨਿਊ ਕਰਿਓ, ਆਪਣੇ ਮਾਲਕ ਨੂੰ ਕਹਿ ਰਹੀ ਆ ਗਊ ਮਾਤਾ, ਕਿਆ ਕਹਿ ਰਹੀ ਆ ਬਾਈ? ਬਈ ਨਿਊ ਕਰ, ਮੈਨੂੰ ਮੰਡੀ ਪਰ ਕਿਹੜਾ ਮੇਰੇ ਲੱਖ ਵੱਟ ਦੇਣੇ, ਨਿਊ ਕਰ, ਉਹ ਮੈਨੂੰ ਖੋਰ ਖੱਲਾ ਹੀ ਪਾ ਦੀ ਲਿਆਣ ਕੇ, ਪਰ ਮੈਨੂੰ ਕਸਾਈਆਂ ਕਾ ਨਾ ਦੇ। ਦਾਣਾ ਨਾ ਖਿਲਾਇਓ, ਮੈਨੂੰ ਦਿਓ ਕੱਖ ਨਾ, ਮੰਡੀ ਉੱਤੇ ਕਿਹੜਾ ਵੱਟੇ ਜਾਣੇ ਲੱਖ। ਓ ਮੌਤ ਚੰਦਰੀ ਆ ਬੈਠੀ ਤੰਬੂ ਤਾਣ ਕੇ,
ਤੰਬੂ ਤਾਣ ਕੇ,
ਓ ਰੱਬ ਦੇ ਰਹਿਮ ਖੋਰ ਪਿਆ ਦੋ ਲਿਆਣ ਕੇ। ਕਹਾ ਮੈਨੂੰ ਆਪਣੇ ਬਾਰ ਮੈਂ ਹੀ ਰਹਿਣ ਦੇ, ਮੈਂ ਖੋਰ ਖੱਲਾ ਖਾ ਕੇ ਗੁਜ਼ਾਰਾ ਕਰ ਲੂੰਗੀ। ਓ ਟੁੱਟ ਗਈਆਂ ਜਾੜਾਂ ਨਾਲੇ ਗਏ ਦੰਦ ਨੀ,
ਨਾਲੇ ਗਏ ਦੰਦ ਨੀ,
ਓ ਖੋਰ ਕੌਣ ਚੱਪੂ ਆਪੇ ਹੋ ਜੂ ਤੰਗ ਨੀ। ਓ ਬਾਹਰ ਥਾਤੇ ਇੱਥੇ ਮੈਂ ਵੀ ਮਰ ਜਾਵਾਂਗੀ,
ਮੈਂ ਵੀ ਮਰ ਜਾਵਾਂਗੀ,
ਓ ਰੱਬ ਦੇ ਦੁਆਰੇ ਥਾਰਾ ਜਸ ਗਾਵਾਂਗੀ। ਓ ਹੋਰ ਵੀ ਸੁਣਾਵਾਂ, ਮੈਨੂੰ ਦੁੱਖ ਪੈਣਗੇ,
ਮੈਨੂੰ ਦੁੱਖ ਪੈਣਗੇ,
ਓ ਮੰਡੀ ਨਾ ਲੈ ਜਾਓ ਉੱਥੇ ਬੁੱਚੜ ਲੈਣਗੇ। ਓ ਹਿੰਦੂ ਮੁਸਲਮਾਨ ਮੈਨੂੰ ਦੋਏ ਮਾਰਦੇ,
ਮੈਨੂੰ ਦੋਏ ਮਾਰਦੇ,
ਓ ਕਹੇ ਆਸਾ ਰਾਮ ਕੰਮ ਮਿਲ ਕੇ ਨੇ ਸਾਰਦੇ। ਲੈ ਜੀ, ਕਿਆ ਕਿਹਾ ਵੀ ਜੀ? ਕਹਾ ਜਿਹੜੇ ਗਊਆਂ ਤੇ ਜ਼ੁਲਮ ਠਾਮਦੇ ਨੇ, ਸੱਚ ਉਹਨਾਂ ਕੀ ਕਹਾਂ ਕਹਾਣੀਆਂ ਨੂੰ। ਮਾਈ ਕਹਿ ਕੇ ਪੀਆ ਏ ਦੁੱਧ ਮੇਰਾ, ਉਹ ਕੱਖ ਪਾਓ ਨਾ ਉਹ ਜ਼ੋਰ ਨਤਾਣੀਆਂ ਨੂੰ। ਦੁੱਧ ਨਾਲ ਕਬੀਲਿਆਂ ਨੂੰ ਪਾਲ ਲੈਂਦੇ, ਨਾਲੇ ਭਾਲਦੇ ਰੰਨਾਂ ਨਤਾਣੀਆਂ ਨੂੰ। ਓ ਧਰਮ ਛੋੜ ਕੇ ਪਾਪ ਪਰ ਲੱਕ ਬੰਨ੍ਹ ਲਿਆ, ਨਾਲੇ ਭੁੱਲ ਗਏ ਉਹ ਰੱਬ ਕੀ ਬਾਣੀ। ਓ ਧਰਮ ਰਾਜ ਨੇ ਕੋਹਲੂ ਮਾਂ ਪੀੜ ਦੇਣੇ, ਤੇਲੀ ਪੀੜਦਾ ਜਿਸ ਤਰ੍ਹਾਂ ਘਾਣੀਆਂ ਨੂੰ। ਤੇਲੀ ਪੀੜਦਾ ਜਿਸ ਤਰ੍ਹਾਂ ਘਾਣੀਆਂ ਨੂੰ। ਇਹਨਾਂ ਗਊਆਂ ਨੇ ਕੁੱਲ ਜਹਾਨ ਤਾਰਿਆ, ਮੁਸਲਮਾਨ ਹਿੰਦੂ ਨਾਲੇ ਬਾਣੀਆਂ ਨੂੰ। ਆਸਾ ਰਾਮ ਕਹਿੰਦਾ ਗਊਆਂ ਪੂਜ ਲਈਏ, ਉਹ ਤੁਮੇਂ ਕਹਿ ਦਿਓ ਆਪਣੇ ਹਾਣੀਆਂ ਨੂੰ। ਲੈ ਵੀਰੋ, ਇਹੋ ਤੁਹਾਨੂੰ